ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਪਹਾੜੀ ਰਾਜ ਦੀ ਕਿਸੇ ਦੀ ਵੀਡੀਓ ਹੈਗੀ ਹੈ, ਜਿੱਥੇ ਇੱਕ ਪਰਿਵਾਰ ਹੈ ਜਿਹੜਾ ਉਹ ਜੋ ਨਾਲੇ ਜਾਂ ਛੋਟੀਆਂ ਨਦੀਆਂ ਹੁੰਦੀਆਂ, ਉਹਨਾਂ 'ਚ ਫੋਟੋ ਖਿਚਾਉਣ ਦੇ ਲਈ ਚਲਾ ਜਾਂਦਾ। ਉਸੇ ਤਰ੍ਹਾਂ ਇਹ ਪਰਿਵਾਰ ਹੈ ਜਿਹੜਾ ਇੱਕ ਉੱਥੇ ਪਾਣੀ ਦੀ ਧਾਰਾ ਵਹਿੰਦੀ ਸੀਗੀ, ਉਹਦੇ ਵਿੱਚ ਫੋਟੋ ਖਿਚਾਉਣ ਦੇ ਲਈ ਚਲਾ ਗਿਆ ਅਤੇ ਅਚਾਨਕ ਪਿੱਛੋਂ ਪਾਣੀ ਹੈ ਜਿਹੜਾ ਬਾਰਿਸ਼ ਜ਼ਿਆਦਾ ਹੋਣ ਕਾਰਨ ਇੱਕਦਮ ਪਾਣੀ ਬਹੁਤ ਜ਼ਿਆਦਾ ਸਪੀਡ ਦੇ ਨਾਲ ਆ ਗਿਆ ਅਤੇ ਦੇਖ ਸਕਦੇ ਹੋ ਤੁਸੀਂ ਕਿ ਪੂਰੇ ਦਾ ਪੂਰਾ ਪਰਿਵਾਰ ਹੈ ਜਿਹੜਾ ਉਹ ਬਿਲਕੁਲ ਪਾਣੀ ਦੇ ਵਿਚਾਲੇ ਫਸ ਗਿਆ ਅਤੇ ਪਾਣੀ ਦੀ ਸਪੀਡ ਹੈ ਜਿਹੜੀ ਬਹੁਤ ਜ਼ਿਆਦਾ ਤੇਜ਼ ਹੋ ਗਈ ਇੱਕਦਮ ਹੀ। ਆਸੇ-ਪਾਸੇ ਲੋਕ ਹੈ ਜਿਹੜੇ ਖੜ੍ਹੇ ਆ, ਹਾਲਾਂਕਿ ਲੋਕਾਂ ਦੇ ਵੱਲੋਂ ਕੋਸ਼ਿਸ਼ ਮਦਦ ਕਰਨ ਦੀ ਜ਼ਰੂਰ ਕੀਤੀ ਜਾ ਰਹੀ ਹੈ, ਪਰ ਪਾਣੀ ਦਾ ਵਹਾਅ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਤੇਜ਼ ਹੋ ਚੁੱਕਿਆ ਹੈ, ਜਿਸ ਕਾਰਨ ਕੋਈ ਵੀ ਵਿਅਕਤੀ ਹੈ ਜਿਹੜਾ ਅਗਰ ਇਸ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰੂਗਾ ਤਾਂ ਉਹ ਵੀ ਨੈਚੁਰਲੀ ਗੱਲ ਹੈ ਵੀ ਉਹ ਪਾਣੀ ਦੇ ਵਹਾਅ ਦੇ ਵਿੱਚ ਵਹਿ ਜਾਊਗਾ। ਇਹ ਲੋਕ ਹੈ ਜਿਹੜੇ ਪਰਿਵਾਰ ਹੈ ਇਹ ਇਕੱਠਾ ਖੜ੍ਹਾ ਹੈਗਾ ਅਤੇ ਪਾਣੀ ਦਾ ਵਹਾਅ ਲਗਾਤਾਰ ਤੇਜ਼ ਹੁੰਦਾ। ਇਸੇ ਕਰਕੇ ਕਿਹਾ ਜਾਂਦਾ ਦੋਸਤੋ ਕਿ ਜਦੋਂ ਵੀ ਆਪਾਂ ਪਹਾੜੀ ਖੇਤਰ ਦੇ ਵਿੱਚ ਜਾਓ ਨਾ, ਤਾਂ ਕਦੇ ਵੀ ਜੋ ਉੱਥੇ ਵਹਿੰਦੇ ਨਾਲੇ ਨੇਗੇ, ਨਦੀਆਂ ਨੇਗੀਆਂ, ਚਾਹੇ ਉਹਨਾਂ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ ਤਾਂ ਉਹਦੇ ਵਿਚਾਲੇ ਬਿਲਕੁਲ ਨਾ ਜਾਓ, ਕਿਉਂਕਿ ਪਹਾੜ ਤੋਂ ਇੱਕੋ ਦਮ ਪਾਣੀ ਹੈ ਜਿਹੜਾ ਉਹਦਾ ਪਤਾ ਨਹੀਂ ਲੱਗਦਾ ਹੈ। ਇੱਕੋ ਦਮ ਰਫਤਾਰ ਦੇ ਨਾਲ, ਬਹੁਤ ਜ਼ਿਆਦਾ ਤੇਜ਼ ਰਫਤਾਰ ਦੇ ਨਾਲ ਪਾਣੀ ਆਉਂਦਾ ਅਤੇ ਉਹਦੀ ਰਫਤਾਰ ਤੇਜ਼ ਹੋਣ ਕਾਰਨ ਉਹ ਸਭ ਕੁਝ ਵਹਾ ਕੇ ਲੈ ਜਾਂਦਾ। ਤੁਸੀਂ ਦੇਖੋ, ਜਿਹੜਾ ਪਰਿਵਾਰ ਹੈ ਜਿਹੜਾ ਫਸਿਆ ਹੋਇਆ, ਇਸ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਹਨ, ਇੱਕ ਲੇਡੀਜ਼ ਦੇ ਬੱਚਾ ਜਿਹੜਾ ਗੋਦੀ ਵੀ ਚੱਕਿਆ ਹੋਇਆ ਹੈਗਾ, ਇੱਕ ਬੱਚਾ ਛੋਟਾ ਹੋਰ ਨਾਲ ਹੈ। ਕੁੱਲ ਦੇਖਣ ਦੇ ਵਿੱਚ ਨਜ਼ਰ ਆ ਰਿਹਾ ਕਿ ਇਹ ਤਿੰਨ ਦੋ ਪੰਜ ਤਿੰਨ ਅੱਠ ਨੌ ਜਣੇ ਆ ਮੇਰੇ ਖਿਆਲ ਇਹ ਹੈਗੇ, ਦੱਸੇ ਜਾ ਰਹੇ ਇੱਕੋ ਪਰਿਵਾਰ ਦੇ ਸਾਰੇ ਮੈਂਬਰ ਨੇਗੇ ਜਿਹੜੇ ਇਹ। ਦੇਖੋ ਤੁਸੀਂ ਪਾਣੀ ਕਿੰਨਾ ਤੇਜ਼, ਕਿੰਨਾ ਤੇਜ਼ ਵਹਾਅ ਹੈ ਪਾਣੀ ਦਾ। ਅਤੇ ਦੇਖੋ ਤੁਸੀਂ ਵੀ ਇੱਕ ਇੱਕ ਅੱਧੇ ਮਿੰਟ ਦੇ ਵਿੱਚ ਹੀ ਪਾਣੀ ਦਾ ਵਹਾਅ ਹੈ ਜਿਹੜਾ ਇੰਨਾ ਜ਼ਿਆਦਾ ਨਜਾਇਜ਼ ਤੇਜ਼ ਹੋ ਗਿਆ ਕਿ ਬਹੁਤ ਜ਼ਿਆਦਾ। ਆਹ ਦੇਖੋ ਤੁਸੀਂ ਪਹਾੜਾਂ ਤੋਂ ਉੱਤੋਂ ਪਾਣੀ ਕਿਵੇਂ ਆ ਰਿਹਾ ਹੈਗਾ, ਉੱਪਰੋਂ ਬਾਰਿਸ਼ ਹੋ ਰਹੀ ਹੈ, ਉੱਪਰੋਂ ਪਹਾੜਾਂ 'ਚੋਂ ਪਾਣੀ ਆਉਣ ਲੱਗ ਗਿਆ, ਜਿਹਦੇ ਕਾਰਨ ਇਹ ਪੂਰੇ ਦਾ ਪੂਰਾ ਪਰਿਵਾਰ ਹੈ ਜਿਹੜਾ ਉਹ ਬਿਲਕੁਲ ਵਿਚਾਲੇ ਫਸ ਗਿਆ। ਅੱਗੇ ਪਾਣੀ ਦੀ ਰਫਤਾਰ ਹੈ ਜਿਹੜੀ ਹੋਰ ਵੀ ਜ਼ਿਆਦਾ ਤੇਜ਼ ਹੈ, ਕਿਉਂਕਿ ਅੱਗੇ ਜਾ ਕੇ ਇੱਕ ਨਾਲਾ ਤੁਹਾਨੂੰ ਪਿੱਛੇ ਦਿਖਾਇਆ ਮੈਂ ਜਿਹੜਾ ਹੋਰ ਇਹਦੇ ਵਿੱਚ ਰਲਦਾ, ਇਸ ਕਾਰਨ ਹੋਰ ਵੀ ਤੇਜ਼ ਰਫਤਾਰ ਪਾਣੀ ਦੀ ਹੋ ਰਹੀ ਹੈ। ਉੱਥੇ ਲੋਕ ਹੈ ਜਿਹੜੇ, ਇਹ ਨਹੀਂ ਹੈਗਾ ਕਿ ਸਿਰਫ ਵੀਡੀਓ ਬਣਾ ਰਹੇ ਸੀ, ਕੋਸ਼ਿਸ਼ ਲੋਕਾਂ ਦੇ ਵੱਲੋਂ ਜ਼ਰੂਰ ਕੀਤੀ ਗਈ ਹੈਗੀ ਹੈ ਕਿ ਇਸ ਪਰਿਵਾਰ ਨੂੰ ਬਚਾਇਆ ਜਾ ਸਕੇ, ਕਿਉਂਕਿ ਛੋਟੇ ਛੋਟੇ ਬੱਚੇ ਵੀ ਇਸ ਪਰਿਵਾਰ ਦੇ ਵਿੱਚ, ਦੇਖੋ ਤੁਸੀਂ ਬੱਚੇ ਸਹਿਮੇ ਹੋਏ ਹੈ, ਲੋਕ ਹੈ ਜਿਹੜੇ ਸਹਿਮੇ ਹੋਏ ਨੇਗੇ ਕਾਫੀ, ਦੇਖੋ ਬੱਚੇ ਰੋ ਵੀ ਰਹੇ ਨੇਗੇ। ਅਤੇ ਪਰ ਗੱਲ ਇੰਨੀ ਜ਼ਰੂਰ ਹੈਗੀ ਆ ਵੀ ਲੋਕਾਂ ਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਵੀ ਜਦੋਂ ਵੀ ਕਿਸੇ ਪਹਾੜੀ ਰਾਜ ਦੇ ਵਿੱਚ ਜਾਓ ਤਾਂ ਕਦੇ ਵੀ ਕਿਸੇ ਨਦੀ ਨਾਲੇ ਦੇ ਵਿੱਚ ਬਿਲਕੁਲ ਵੀ ਫੋਟੋ ਖਿਚਾਉਣੀ ਨਹੀਂ ਚਾਹੀਦੀ, ਕਿਉਂਕਿ ਪਾਣੀ ਦਾ ਕੁਛ ਨਹੀਂ ਪਤਾ ਹੁੰਦਾ ਇੱਕਦਮ ਕਦੋਂ ਪਾਣੀ ਕਿੰਨੀ ਰਫਤਾਰ ਦੇ ਨਾਲ ਆਵੇ। ਤਾਂ ਤੁਸੀਂ ਦੇਖ ਸਕਦੇ ਹੋ ਮੰਦਭਾਗੀ ਖਬਰ ਹੈ ਜਿਹੜੀ ਕਿਸੇ ਪਹਾੜੀ ਰਾਜ ਦੇ ਵਿੱਚੋਂ ਆ ਰਹੀ ਹੈ। ਇਹ ਵੀ ਪਤਾ ਲੱਗਿਆ ਕਿ ਇਹਦੇ ਵਿੱਚ ਪੰਜ ਜੋ ਪਰਿਵਾਰਕ ਮੈਂਬਰ ਹੈ ਉਹਨਾਂ ਦੀ ਬੇਵਕਤੀ ਮੌਤ ਹੋ ਚੁੱਕੀ ਹੈ ਵਿਚਾਰਿਆਂ ਦੀ। ਅਤੇ ਇਹੀ ਅਰਜ਼ ਹੈ ਪਰਮਾਤਮਾ ਮੂਹਰੇ ਕਿ ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਦੇ ਚਰਨਾਂ 'ਚ ਥਾਂ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪਰ ਦੇਖ ਸਕਦੇ ਹੋ ਪਾਣੀ, ਦੇਖੋ ਤੁਸੀਂ ਹਰ ਪਾਸਿਓਂ ਪਾਣੀ ਕਿੰਨਾ ਜ਼ਿਆਦਾ ਇੱਕਦਮ ਹੀ ਆ ਗਿਆ, ਇੱਕਦਮ ਹੀ ਪਾਣੀ ਜਿਹੜਾ ਸਾਰੇ ਪਾਸਿਓਂ, ਕਿਉਂਕਿ ਪਹਾੜਾਂ ਦੇ ਵਿੱਚ ਬਾਰਿਸ਼ ਜਦੋਂ ਹੁੰਦੀ ਹੈ ਤਾਂ ਇੱਕੋਦਮ ਤੇਜ਼ ਵਹਾਅ ਦੇ ਨਾਲ ਆਉਂਦਾ ਪਾਣੀ ਹੈ ਜਿਹੜਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਦਾ ਪੂਰਾ ਪਰਿਵਾਰ ਹੈ ਜਿਹੜਾ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਘਿਰਿਆ ਹੋਇਆ ਹੈ।
ਇਹ ਵੀ ਪਤਾ ਲੱਗਿਆ ਕਿ ਇਹ ਜੋ ਪਰਿਵਾਰ ਦੇ ਵਿੱਚ ਕਈਆਂ ਦੀ ਮੌਤ ਵੀ ਵਿਚਾਰਿਆਂ ਦੀ ਹੋ ਚੁੱਕੀ ਹੈ। ਦੇਖੋ ਦੇਖੋ ਹੁਣ ਇਹ ਆਪਸ ਦੇ ਵਿੱਚ ਜੁੜ ਕੇ ਖੜ੍ਹੇ ਆ, ਤਾਂ ਕਰਕੇ ਹਾਲੇ ਤੱਕ ਇਹ ਬਚੇ ਹੋਏ ਨੇਗੇ। ਪਾਣੀ ਦਾ ਜੋ ਫਲੋ ਹੈ ਤੁਸੀਂ ਉਹ ਦੇਖੋ, ਕਿਨਾਰਿਆਂ 'ਤੇ ਖੜ੍ਹੇ ਲੋਕ ਉਹਨਾਂ ਨੂੰ ਦਿਲਾਸਾ ਵੀ ਦੇ ਰਹੇ ਨੇ ਵੀ ਅਸੀਂ ਕੁਛ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦੇ ਲੋਕਾਂ ਦੇ ਵੱਲੋਂ ਡਾਹਣੀਆਂ ਡੂਹਣੀਆਂ ਤੋੜ ਕੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਵਹਾਅ ਇੰਨਾ ਨਜਾਇਜ਼ ਤੇਜ਼ ਹੈ ਕਿ ਕੋਈ ਬੰਦਾ ਜੇ ਮੰਨ ਲਓ ਉੱਥੇ ਪੈਰ ਵੀ ਰੱਖੂਗਾ ਤਾਂ ਪਾਣੀ ਉਹਨੂੰ ਆਪਦੇ ਨਾਲ ਰੋੜ੍ਹ ਕੇ ਲੈ ਜਾਊਗਾ ਅਤੇ ਗਾਹਾਂ ਜਾ ਕੇ ਤਾਂ ਹੋਰ ਵੀ ਇਹਦੀ ਰਫ਼ਤਾਰ ਪਾਣੀ ਦੀ ਬਹੁਤ ਜ਼ਿਆਦਾ ਤੇਜ਼ ਹੈ, ਕਿਉਂਕਿ ਅੱਗੇ ਇੱਕ ਹੋਰ ਪਹਾੜੀ ਨਾਲਾ ਇਹਦੇ ਵਿੱਚ ਰਲਦਾ, ਉਹਦਾ ਪਾਣੀ ਵੀ ਬਹੁਤ ਜ਼ਿਆਦਾ ਅਤੇ ਸਪੀਡ ਦੇਖੋ ਤੁਸੀਂ, ਦੇਖੋ ਕਿਸ ਤਰ੍ਹਾਂ ਪਾਣੀ ਕਿੰਨਾ ਜ਼ਿਆਦਾ ਸਪੀਡ ਦੇ ਨਾਲ ਆ ਰਿਹਾ। ਉਹ ਦੇਖੋ ਹੁਣ ਆਹ ਦੇਖੋ, ਪਹਿਲਾਂ ਇਹ ਦੋ ਲੇਡੀਜ਼ ਰੁੜ ਗਈਆਂ, ਆਹ ਦੇਖੋ ਇਹ ਦੋ ਲੇਡੀਜ਼ ਪਹਿਲਾਂ ਰੁੜ ਗਈਆਂ ਜੀ। ਇਹਨਾਂ ਦੇ ਇੱਕ ਦੇ ਵਿੱਚ ਹੱਥ, ਇੱਕ ਦੀ ਗੋਦੀ ਬੱਚਾ ਵੀ ਚੱਕਿਆ ਹੋਇਆ ਸੀ। ਪਹਿਲਾਂ ਦੋ ਲੇਡੀਜ਼ ਰੁੜ ਗਈਆਂ ਜੀ ਇੱਕ ਬੱਚੇ ਦੇ ਨਾਲ। ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਵਹਾਅ ਹੋ ਗਿਆ ਪਾਣੀ ਦਾ, ਬੱਚੇ ਬਹੁਤ ਸਹਿਮੇ ਹੋਏ ਨੇ ਵਿਚਾਰੇ। ਅਤੇ ਹੁਣ ਦੇਖੋ ਇਹਨਾਂ ਦੇ ਪੈਰ ਲੱਗ ਨਹੀਂ ਰਹੇ ਹੈਗੇ ਪਰਿਵਾਰ ਦੇ ਵਿਚਾਰਿਆਂ ਦੇ, ਬੱਚੇ ਵੀ ਛੋਟੇ ਛੋਟੇ ਵਿਚਾਰੇ, ਉਹ ਵੀ ਕੀ ਕਰਨਗੇ, ਇੰਨਾ ਪਾਣੀ ਵਹਾਅ ਤੇਜ਼ ਹੈ, ਚੰਗਾ ਭਲਾ ਬੰਦਾ ਨਹੀਂ ਭਾ ਉੱਥੇ ਪੈਰ ਲਗਾ ਸਕਦਾ, ਤਾਂ ਵਿਚਾਰੇ ਮਾਸੂਮ ਬੱਚੇ ਨੇ ਛੋਟੇ ਛੋਟੇ। ਅਤੇ ਲੋਕਾਂ ਦੇ ਵਿੱਚ ਜਿਹੜੇ ਉਹ ਕਿਨਾਰੇ 'ਤੇ ਲੋਕ ਖੜ੍ਹੇ ਸੀ ਉਹਨਾਂ ਦੇ ਵਿਚਾਰਿਆਂ ਦੇ ਸਹਿਮ ਦਾ ਮਾਹੌਲ ਸੀਗਾ, ਲੇਕਿਨ ਕਰ ਨਹੀਂ ਕੁਛ ਪਾ ਰਹੇ ਸੀ ਵਿਚਾਰਿਆਂ ਨੇ। ਕੋਸ਼ਿਸ਼ ਤਾਂ ਖੈਰ ਬਹੁਤ ਕੀਤੀ ਹੈ ਕਿ ਪਰਿਵਾਰ ਨੂੰ ਬਚਾਇਆ ਜਾ ਸਕੇ, ਲੇਕਿਨ ਕੋਈ ਹੱਥ ਪੈਰ ਹੀ ਨਹੀਂ ਪੈ ਰਿਹਾ ਸੀ। ਦੇਖੋ ਤੁਸੀਂ ਹੁਣ ਬੱਚਿਆਂ ਦੇ ਪੈਰ ਆ ਜਿਹੜੇ ਅਤੇ ਜੇ ਬਾਕੀ ਲੋਕ ਹੈ ਉਹਨਾਂ ਦੇ ਪੈਰ ਵੀ ਉਖੜ ਰਹੇ ਨੇਗੇ, ਕਿਉਂਕਿ ਵਹਾਅ ਹੀ ਬਹੁਤ ਜ਼ਿਆਦਾ ਪਾਣੀ ਦਾ ਜਿਹੜਾ ਫਲੋ ਹੈ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ। ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਪਾਣੀ ਦਾ ਫਲੋ ਹੈ। ਹੁਣ ਤੁਸੀਂ ਇੱਕ ਗੱਲ ਦੇਖਿਓ, ਵੀਡੀਓ ਜਦੋਂ ਸ਼ੁਰੂ ਕਰੋਗੇ ਨਾ ਉਦੋਂ ਤੁਸੀਂ ਪਾਣੀ ਦੇਖਿਓ, ਜਦੋਂ ਵੀਡੀਓ ਸ਼ੁਰੂ ਹੁੰਦੀ ਹੈ ਅਤੇ ਹਜੇ ਸਿਰਫ ਪੰਜ ਮਿੰਟ ਹੋਏ ਨੇਗੇ ਅਤੇ ਪੰਜ ਮਿੰਟਾਂ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਕਈ ਗੁਣਾ ਹੋ ਗਿਆ, ਕਈ ਗੁਣਾ। ਦੇਖ ਸਕਦੇ ਹੋ ਪਰਿਵਾਰ ਹਜੇ ਵੀ ਜੱਦੋ ਜਹਿਦ ਕਰ ਰਿਹਾ ਵੀ ਕਿਸੇ ਤਰ੍ਹਾਂ ਇੱਥੇ ਟਿਕੇ ਰਹੀਏ ਅਤੇ ਕੋਈ ਮਦਦ ਹੈ ਜਿਹੜੀ ਪਹੁੰਚ ਜੇ ਤਾਂ ਕਿ ਬੱਚੇ ਆ ਜਿਹੜੇ ਅਤੇ ਜੋ ਵਿਅਕਤੀ ਆਪ ਬਚ ਜਾਣ ਵਿਚਾਰੇ, ਲੇਕਿਨ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਵੀਡੀਓ ਬਣਾਉਂਦੇ ਹੋਏ ਮੈਨੂੰ ਦੁੱਖ, ਖੈਰ ਐਡਿਟ ਕਰਦੇ ਹੋਏ ਦੁੱਖ ਬਹੁਤ ਹੋ ਰਿਹਾ, ਪਰ ਲੋਕਾਂ ਨੂੰ ਅਵੇਅਰ ਵੀ ਕਰਨਾ ਬਹੁਤ ਜ਼ਰੂਰੀ ਹੈ ਕਿ ਪਹਾੜੀ ਰਾਜਾਂ ਦੇ ਵਿੱਚ ਜਾ ਕੇ, ਪਹਾੜੀ ਇਲਾਕਿਆਂ ਦੇ ਵਿੱਚ ਜਾ ਕੇ ਕਦੇ ਵੀ ਨਦੀਆਂ ਨਾਲੇ ਆ ਜਿਹੜੇ ਉਹਨਾਂ ਦੇ।